ਚੋਰਾ ਗੱਡੀ ਦਿੱਤਾ ਵਾ, ਉੱਪਰ ਤੇ ਗੱਡੀਆਂ ਟੱਪ ਗਈਆਂ ਨੇ ਨਾ।
ਨੰਗਲ ਸ਼੍ਰੀ ਅਨੰਦਪੁਰ ਸਾਹਿਬ ਤੇ ਦੁਰਘਟਨਾਵਾਂ ਹੋ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਪਿੰਡ ਬੰਦਲੇਹੜੀ ਦੇ ਕੋਲ ਦੇਰ ਰਾਤ ਇੱਕ ਬਹੁਤ ਹੀ ਦਰਦਨਾਕ ਹਾਦਸਾ ਵਾਪਰ ਗਿਆ। ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਵੱਲੋਂ ਮਿਲੀ ਜਾਣਕਾਰੀ ਅਨੁਸਾਰ ਉਹਨਾਂ ਦਾ ਕਹਿਣਾ ਹੈ ਕਿ ਪਿੰਡ ਬੰਦਲੇਹੜੀ ਦੇ ਕੋਲ ਇੱਕ ਵਿਅਕਤੀ ਦੀ ਬਾਡੀ ਮਿਲੀ ਹੈ, ਉਸ ਦੀ ਪਹਿਚਾਣ ਨਹੀਂ ਹੋ ਰਹੀ। ਇੰਜ ਲੱਗਦਾ ਹੈ ਕਿ ਕਿਸੇ ਅਣਪਛਾਤੀ ਗੱਡੀ ਵੱਲੋਂ ਵਿਅਕਤੀ ਨੂੰ ਬੁਰੀ ਤਰ੍ਹਾਂ ਕੁਚਲ ਦਿੱਤਾ ਗਿਆ ਹੈ। ਸੜਕ ਸੁਰੱਖਿਆ ਫੋਰਸ ਵੱਲੋਂ 108 ਐਂਬੂਲੈਂਸ ਨੂੰ ਮੌਕੇ ਤੇ ਬੁਲਾ ਕੇ ਮ੍ਰਿਤਕ ਦੇ ਸਰੀਰ ਨੂੰ ਮੋਰਚਰੀ ਵਿੱਚ ਰਖਾ ਦਿੱਤਾ ਗਿਆ ਹੈ। ਐਂਬੂਲੈਂਸ ਅਟੈਂਡੈਂਟ ਜੀਵਨ ਕੁਮਾਰ ਦੀ ਮੰਨੀਏ ਤਾਂ ਉਸ ਦਾ ਕਹਿਣਾ ਹੈ ਕਿ ਮ੍ਰਿਤਕ ਦੀ ਪਹਿਚਾਣ ਨਹੀਂ ਹੋ ਪਾ ਰਹੀ, ਕਿਉਂਕਿ ਮ੍ਰਿਤਕ ਦੇ ਸਰੀਰ ਨੂੰ ਕਿਸੇ ਅਣਪਛਾਤੀ ਗੱਡੀ ਵੱਲੋਂ ਬੁਰੀ ਤਰ੍ਹਾਂ ਕੁਚਲ ਦਿੱਤਾ ਗਿਆ ਹੈ, ਜਿਸ ਦੇ ਚਲਦਿਆਂ ਮ੍ਰਿਤਕ ਦੀ ਪਹਿਚਾਣ ਕਰਨ ਵਿੱਚ ਕਾਫੀ ਦਿੱਕਤ ਆ ਰਹੀ ਹੈ। ਨੰਗਲ ਥਾਣਾ ਪੁਲਿਸ ਵੱਲੋਂ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਤੇ ਕੀ ਨਾਮ ਹੈ ਤੇ ਕਿੱਦਾਂ ਐਕਸੀਡੈਂਟ ਹੋਇਆ?
ਕਿਸੇ ਲੋਕਲ ਵਿਅਕਤੀ ਤੋਂ ਸੂਚਨਾ ਮਿਲੀ ਕਿ ਬੰਦਲੇਹੜੀ ਪਿੰਡ ਦੇ ਕੋਲ ਇੱਕ ਐਕਸੀਡੈਂਟ ਹੋਇਆ ਤੇ ਜਦੋਂ ਮੌਕੇ ਤੇ ਆ ਕੇ ਦੇਖਿਆ ਤੇ ਮੌਕਾ ਆ ਕੇ ਸੰਭਾਲਿਆ, ਬੰਦਾ ਬਿਲਕੁਲ ਡੈੱਡ ਸੀ ਤੇ ਐਂਬੂਲੈਂਸ ਨੂੰ ਫੋਨ ਕਰਕੇ ਉਹਦੇ ਬਾਅਦ ਡੈੱਡ ਬੋਡੀ ਹਸਪਤਾਲ ਭੇਜ ਦਿੱਤੀ ਤੇ ਅਗਲੀ ਕਾਰਵਾਈ ਥਾਣੇ ਦੀ ਹੁਣ ਉਹ ਜਾਰੀ ਹੈ।
ਪੁਲਿਸ ਜਿਹੜੀ ਕਰੂਗੀ?
ਪੁਲਿਸ ਅੱਗੇ ਦੀ ਕਾਰਵਾਈ ਕਰੂਗੀ ਥਾਣੇ।
ਠੀਕ ਹੈ, ਓਕੇ ਜੀ। ਬੋਡੀ ਨੂੰ ਲਿਆ ਗਿਆ, ਕੀ ਜਾਣਕਾਰੀ ਦੇ, ਕਿੱਥੇ ਐਕਸੀਡੈਂਟ ਹੋਇਆ ਹੈ?
ਮੇਰਾ ਨਾਮ ਜੀਵਨ ਹੈ ਜੀ। ਤਾਂ ਇਹ ਐਕਸੀਡੈਂਟ ਹੋਇਆ ਜੀ ਬੰਦਲੇਹੜੀ ਜੀ। ਹਾਂਜੀ, ਸਾਨੂੰ ਫੋਨ ਆਂਦਾ ਕਿ ਬੰਦਲੇਹੜੀ ਕਿ ਐਕਸੀਡੈਂਟ ਹੋਇਆ। ਅਸੀਂ ਜਦੋਂ ਸੀਨ ਮੌਕੇ ਤੇ ਪਹੁੰਚੇ, ਕੋਈ ਅਨਨੋਨ ਬੰਦਾ ਸੀ, ਕੋਈ ਅਣਪਛਾਤੀ ਗੱਡੀ ਮਾਰ ਗਈ। ਨਾ ਉਹਦਾ ਸਿਰ ਹੈ, ਨਾ ਕੋਈ ਪੈਰ ਹੈ, ਪਹਿਚਾਣ ਨਹੀਂ ਹੋ ਰਹੀ ਕਿ ਉਹ ਮੇਲ ਹੈ ਕਿ ਫੀਮੇਲ ਹੈ ਕੀ ਜੀ। ਬੁਰਾ ਹੀ ਹਾਲ ਹੈ ਜੀ ਡੈੱਡ ਬੋਡੀ ਦਾ।
ਤੁਹਾਨੂੰ ਫੋਨ ਕਿਹਨਾਂ ਦਾ ਆਉਂਦਾ ਹੈ?
ਸਾਨੂੰ ਕਿ ਪੁਲਿਸ ਨੇ ਕੀਤਾ 108 ਤੇ ਜੀ ਕਿ ਐਕਸੀਡੈਂਟ ਹੋਇਆ, ਇੱਥੇ ਪਹੁੰਚੋ।
ਐਸਐਸਐਫ ਦੀ ਫੋਰਸ ਨੇ
ਹਾਂਜੀ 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 ਹਾਂਜੀ।